ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ IT trade ਦੀਆਂ ਐਡਮਿਸ਼ਨ ਚੱਲ ਰਹੀਆਂ ਨੇ। ਸੋ ਜਿਹੜੇ ਬੱਚਿਆਂ ਨੇ ਅਜੇ ਤੱਕ ਐਡਮਿਸ਼ਨ ਨਹੀਂ ਲਈ, ਉਹ ਬੱਚੇ ਬਹੁਤ ਹੀ ਘੱਟ ਫੀਸ ਦੇ ਵਿੱਚ IT trade ਦੇ ਕੋਰਸ ਕਰ ਸਕਦੇ ਨੇ। ਫੀਸਾਂ ਬਿਲਕੁਲ ਘੱਟ ਕਰ ਦਿੱਤੀਆਂ ਗਈਆਂ ਨੇ। ਸੋ ਜਿਹੜੇ ਬੱਚਿਆਂ ਨੇ IT trade the course ਕਰਨਾ ਹੈ ਅਤੇ ਫੀਸ ਜ਼ਿਆਦਾ ਲੱਗਣ ਕਰਕੇ ਉਹ ਬੱਚੇ ਕੋਰਸ ਨਹੀਂ ਕਰ ਰਹੇ, ਉਹਨਾਂ ਲਈ ਬਹੁਤ ਹੀ ਵਧੀਆ ਮੌਕਾ ਹੈ, ਕਿਉਂਕਿ ਸੀਟਾਂ ਬਹੁਤ ਥੋੜ੍ਹੀਆਂ ਰਹਿ ਗਈਆਂ ਨੇ। ਸੋ ਬੱਚਿਆਂ ਦੇ ਲਈ ਫੀਸਾਂ ਦਾ ਰ- ਉਹ ਜਿਹੜਾ ਆਪਣਾ ਲਿਮਟ ਹੈ, ਬਹੁਤ ਘੱਟ ਕਰ ਦਿੱਤੀ ਗਈ ਹੈ। ਹੁਣ ਤੁਸੀਂ ਬਹੁਤ ਹੀ ਘੱਟ ਫੀਸਾਂ ਦੇ ਵਿੱਚ IT trade the course ਕਰ ਸਕਦੇ ਹੋ। ਜ਼ਿਆਦਾ ਡਿਟੇਲ ਦੇ ਵਿੱਚ ਅਗਰ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸਾਡੀ IT focal point ਆ ਕੇ ਸਾਨੂੰ ਮਿਲ ਸਕਦੇ ਹੋ। ਐਡਰੈਸ ਨੋਟ ਕਰਨਾ ਹੈ, ਤੁਸੀਂ ਐਡਰੈਸ ਨੋਟ ਕਰ ਸਕਦੇ ਹੋ: ਸੀ ਇੱਕ ਸੌ ਚੁਹੱਤਰ, near Toyota car agency, Focal Point, Patiala। ਅਤੇ ਜਾਂ ਫਿਰ ਤੁਸੀਂ ਸਾਡੇ ਪਿੱਛੇ ਦਿੱਤੇ ਨੰਬਰਾਂ ਦੇ ਉੱਪਰ ਵੀ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਸਾਡੇ ਕੋਲ ਇਲੈਕਟ੍ਰੀਸ਼ਨ ਦੀਆਂ ਸੀਟਸ ਫੁੱਲ ਨੇਗੀਆਂ ਤੇ ਇਸ ਤੋਂ ਇਲਾਵਾ mechanic diesel, welder, plumber, beauty parlour, computer ਅਤੇ ਇੰਗਲਿਸ਼ ਸਟੈਨੋਗ੍ਰਾਫੀ ਦੇ ਵਿੱਚ ਕੁਝ ਸੀਟਸ ਸੀਟਾਂ ਰਹਿੰਦੀਆਂ ਨੇਗੀਆਂ। ਉਹਨਾਂ ਸੀਟਾਂ ਦੇ ਵਿੱਚ ਤੁਸੀਂ ਆਪਣੀ ਸੀਟ ਬੁੱਕ ਕਰ ਸਕਦੇ ਹੋ ਤੇ ਕੋਰਸ ਕੰਪਲੀਟ ਕਰ ਸਕਦੇ ਹੋ। ਇਹ ਸਾਰੇ ਕੋਰਸ ਇੱਕ ਇੱਕ ਸਾਲ ਦੇ ਨੇ। ਕੋਰਸ ਕਰਨ ਤੋਂ ਬਾਅਦ ਤੁਹਾਨੂੰ N C V T certificate ਮਿਲੇਗਾ ਅਤੇ ਥਿਊਰੀ ਦੇ ਨਾਲ ਨਾਲ ਪ੍ਰੈਕਟੀਕਲ ਦੀ ਪ੍ਰੋਪਰ ਪ੍ਰੈਕਟੀਕਲ ਦੀ ਪ੍ਰੋਪਰ ਨੌਲੇਜ ਦਿੱਤੀ ਜਾਏਗੀ, ਕਿਉਂਕਿ ਜਿੱਥੇ ਵੀ ਕਿਤੇ ਜਾ ਕੇ ਤੁਸੀਂ ਜੌਬ ਕਰਨੀ ਹੈ ਤਾਂ ਤੁਹਾਨੂੰ ਥਿਊਰੀ ਦੇ ਨਾਲ ਨਾਲ ਪ੍ਰੈਕਟੀਕਲ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਪ੍ਰੋਪਰ ਲੈਬਸ ਬਣੀਆਂ ਹੋਈਆਂ ਨੇ, ਵਰਕਸ਼ਾਪ ਬਣੀਆਂ ਹੋਈਆਂ ਨੇ, ਜਿੱਥੇ ਬੱਚਾ ਬਿਲਕੁਲ ਹੀ ਸ਼ਾਂਤ ਮਾਹੌਲ ਦੇ ਵਿੱਚ ਬੈਠ ਕੇ ਪੜ੍ਹ ਸਕਦਾ ਹੈ ਅਤੇ ਵਰਕਸ਼ਾਪ ਦੇ ਵਿੱਚ ਪ੍ਰੈਕਟੀਕਲ ਨੌਲੇਜ ਲੈ ਸਕਦਾ ਹੈ। ਸੋ ਜਿਹੜੇ ਬੱਚਿਆਂ ਨੇ ਐਡਮਿਸ਼ਨ ਕਿਸੇ ਕਾਰਨ ਕਰਕੇ ਨਹੀਂ ਕਰਵਾਈ, ਉਹ ਹੁਣ ਬਹੁਤ ਹੀ ਘੱਟ ਫੀਸ ਦੇ ਉੱਪਰ ਇੱਕ ਸਾਲ ਦਾ ਆਪਣਾ IT trade the course ਪੂਰਾ ਕਰ ਸਕਦੇ ਨੇ ਅਤੇ ਉਸ ਤੋਂ ਬਾਅਦ ਬਹੁਤ ਜਲਦੀ ਹੀ ਤੁਸੀਂ ਆਪਣੇ ਲੈਵਲ ਤੇ ਜਾਂ ਤਾਂ ਜੌਬ ਕਰ ਸਕਦੇ ਹੋ ਜਾਂ ਆਪਣਾ ਬਿਜ਼ਨਸ ਕਰ ਸਕਦੇ ਹੋ ਤੇ ਇਹ ਸਰਟੀਫਿਕੇਟ ਤੁਹਾਡਾ ਬਾਹਰ ਵੀ ਵੈਲਿਡ ਹੋਏਗਾ, ਤੁਸੀਂ ਵਿਦੇਸ਼ਾਂ ਵਿੱਚ ਵੀ ਜਾ ਕੇ ਸੈਟਲ ਹੋ ਸਕਦੇ ਹੋ। ਸੋ ਬਹੁਤ ਥੋੜਾ ਮੌਕਾ ਰਹਿ ਗਿਆ। ਜਿਹੜੇ ਬੱਚਿਆਂ ਨੇ ਐਡਮਿਸ਼ਨ ਲੈਣੀ ਹੈ, ਉਹ ਜਲਦ ਤੋਂ ਜਲਦ ਸਾਡੇ ਨਾਲ ਕੰਟੈਕਟ ਕਰਨ ਅਤੇ ਆਪਣੀ ਐਡਮਿਸ਼ਨ ਲੈਣ। Thank you.